ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਇਹ ਵੀਰਾਂ ਕੋਲ ਅੱਗੇ ਵੀ ਆਪਾਂ ਆਏ ਜੀ ਤੇ ਅੱਜ ਵੀ ਕੋਈ 6-7 ਲੱਖ ਝੋਟੀ ਸੇਲ ਆ। ਤੁਹਾਨੂੰ ਪਤਾ ਰਾਜਸਥਾਨ ਤੋਂ ਮਾਲ ਲੈ ਕੇ ਆਉਂਦੇ ਬਾਈ ਹੋਣੀ।
ਨਹੀਂ ਨਹੀਂ ਨਹੀਂ, ਦਾ ਮਾਲ।
ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਕਿ ਅੱਜ ਲਈ ਕੀ ਪ੍ਰਾਈਸ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣਾਂ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਦੀਪ ਜੀ, ਕੀ ਹਾਲ ਜੀ?
ਹਾਂ ਬਾਈ, ਹੋਰ ਸੁਣਾਓ ਬਾਈ ਜੀ?
ਹੋਰ ਚੜ੍ਹਦੀ ਕਲਾ ਜੀ।
ਕਿਵੇਂ ਚੱਲ ਰਿਹਾ ਕੰਮ ਜੀ?
ਬਸ ਵਧੀਆ ਜੀ, ਗੁਰੂ ਦੀ ਕਿਰਪਾ ਮਹਾਰਾਜ ਦੀ ਜੀ।
ਐ ਵੀ ਰਾਜਸਥਾਨ ਤੋਂ ਮਾਲ ਹੈ ਜੀ?
ਨਹੀਂ, ਐਤਕੀਂ ਸਾਰਾ ਮਾਲ ਹਰਿਆਣੇ ਤੋਂ ਆਇਆ ਜੀ।
ਅੱਜ ਹਰਿਆਣੇ ਚਲੇ ਗਏ ਜੀ ਕੀ?
ਸਰ ਹਾਂ, ਹਰਿਆਣੇ ਚਲੇ ਗਏ ਐਤਕੀ।
ਹਰਿਆਣੇ ਫਿਰ ਕਿਹੜੀ ਜਗ੍ਹਾ ਬਾਈ ਜੀ?
ਐਤਕੀਂ ਸਰਸੇ ਤੋਂ ਆਈਆਂ ਜੀ, ਲਾਗੋਂ ਪਿੰਡਾਂ ਪੰਡਾਂ ਦੇ ਵਿੱਚੋਂ ਜੀ।
ਅੱਛਾ, ਸਰਸੇ ਤੋਂ ਆਏ ਨੇ। ਠੀਕ ਹੈ, ਤੁਰ ਤੁਰ ਫਿਰ ਕੇ ਲੈ ਕੇ ਆਂਦੇ ਆ ਨਾ।
ਹਾਂ, ਫਿਰ ਕੀ ਪਿੰਡਾਂ ਚੋਂ।
ਚੰਗੀਆਂ ਜੀ ਝੋਟੀਆਂ ਸਾਰੀਆਂ?
ਸਾਰੀਆਂ ਬਿਲਕੁਲ ਜੀ ਵਧੀਆ, ਦੂਜਾ ਦੂਜਾ ਸੂਆ ਸਾਰੀਆਂ ਝੋਟੀਆਂ ਦਾ।
ਠੀਕ ਆ, ਚੰਗੇ ਦੁੱਧ ਵਾਲੀਆਂ।
ਤੇ ਪੂਰਾ ਦੁੱਧ ਜੀ, ਪੂਰੇ ਦੁੱਧ ਵਾਲੀਆਂ ਮੱਝਾਂ, ਕੋਈ 15 16 ਤੋਂ ਘੱਟ ਵਾਲੀ ਕੋਈ ਮੈਂਹ ਨਹੀਂ ਹੈਗੀ ਜੀ।
ਠੀਕ ਆ।
ਹਾਂ, ਸਾਰੀਆਂ ਬਿਲਕੁਲ ਵਧੀਆ ਕੁਆਲਿਟੀ। ਅੱਗੇ ਰਾਜਸਥਾਨੋਂ ਲਿਆਉਂਦੇ ਆ, ਹੁਣ ਥੋੜਾ ਜਿਹਾ ਉੱਥੇ ਵੀ ਜ਼ਿਆਦਾ ਫਿਰਨਾ ਪੈਂਦਾ, ਫਿਰਨਾ ਪੈਂਦਾ।
ਹਾਂਜੀ ਹਾਂਜੀ। ਆ ਫਿਰ ਨਾ ਨਹੀਂ ਮਿਲਦੀਆਂ ਫਿਰ।
ਤੇ ਐਤਕੀ ਮਾਲ ਫਿਰ ਚਲੇ ਗਏ ਹਰਿਆਣੇ।
ਠੀਕ ਆ।
ਮੁੰਡਾ ਘਰੇ ਉਦੋਂ ਫਿਰ ਗੱਡੀ ਤੇ ਜਾ ਕੇ ਤੇ ਉੱਥੋਂ ਲੈ ਆਏ ਝੋਟੀਆਂ ਸਾਰੀਆਂ।
ਚਲੋ ਕਰੀਏ ਸ਼ੁਰੂ ਜੀ।
ਹਾਂਜੀ, ਆਹ ਝੋਟੀ ਆ ਜੀ, ਦੂਜਾ ਸੂਆ, ਸੂਈ ਸਵਾਈ ਜੀ, ਆਹ ਬਿਲਕੁਲ ਤਾਜੀ।
ਦੱਸੋ ਜੀ ਫਿਰ ਇਹਦੇ ਬਾਰੇ। ਅੱਛਾ, ਸੂਈ ਆ ਨਾ ਜੀ? ਹਾਂਜੀ ਹਾਂਜੀ। ਸਹੀ ਦੁੱਧ ਕਿੰਨਾ ਜੀ?
ਸਹੀ ਜਿਹੜਾ ਭਾਵੇਂ ਇਹਦੇ ਥੱਲੇ 15 ਕਿਲੋ ਤੇ ਐ ਕੋਈ ਆਪਣਾ ਕੰਡੇ ਤੇ ਚਾੜ੍ਹ ਕੇ ਖੜੇ, 15 ਤੋਂ ਬਾਹਰ ਹੋਊਗਾ।
15 ਕਿਲੋ ਦੁੱਧ ਹੈਗਾ, 15 ਬਾਹਰ ਆ ਜੀ।
ਤੇ 4 ਕਿਲੋ ਦੀ ਇਹਦੀ ਗਾੜ ਹੋਊਗੀ ਜੀ, 4 ਕਿਲੋ ਦੀ ਗਾੜ ਹੈ ਇਹਦੇ, ਦੂਜਾ ਸੂਆ ਝੋਟੀ ਦਾ ਜੀ।
ਲਓ ਜੀ, ਵੇਖੋ ਕਰਾ ਜੀ, ਤੋਰੋ ਜੀ। ਲਓ ਜੀ, ਦੂਜਾ ਸੂਆ ਝੋਟੀ ਆ ਤੇ 15 ਬਾਹਰ ਤੇ ਵੱਡੀ ਝੋਟੀ ਆ।
ਸੂਆ ਝੋਟੀ ਦਾ 18 ਕਿਲੋ ਦੁੱਧ ਖਰਾ ਕਰੂਗੀ ਜੇ ਆਣ ਕੇ, ਥੋੜਾ ਝੋਟੀਆਂ ਘੱਟ ਖਾਦਾ।
ਠੀਕ ਆ।
ਹਾਂ,
ਲਓ ਜੀ ਦੇਖੋ, ਬਸ ਸਿਰਾ ਹੀ ਝੋਟੀਆਂ, ਨਾਲੇ ਵੱਡੀਆਂ, ਨਿੱਕੀ ਝੋਟੀ ਕੋਈ ਵੀ ਹੈ ਨਹੀਂ। ਤੇ ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਆ ਗਿਆ। ਮਾੜਾ ਤੋਰ ਲਓ, ਕੋਈ ਨਹੀਂ।
ਹਾਂਜੀ,
ਕੱਟਾ ਮਗਰ ਆ ਗਿਆ। ਆ ਦੇਖੋ ਜੀ।
16 ਕਿਲੋ ਦੁੱਧ ਹੁਣ ਵੀ ਝੋਟੀ ਥੱਲੇ ਇਸ ਵੇਲੇ ਹਾਜ਼ਰ ਹੋਊਗਾ, ਪਾਪਾ ਆਖਣ ਨੂੰ 15 ਆਨੇ ਆ।
ਠੀਕ ਆ, ਠੀਕ ਆ।
ਹਾਂ,
ਆ ਜਾਓ, ਆ ਜਾਓ, ਘੁਮਾ ਲਿਓ ਜੀ, ਘੁਮਾ ਲਿਓ, ਘੁਮਾ ਲਿਓ। ਲੈ ਚਲੋ, ਲੈ ਚਲੋ, ਲੈ ਚਲੋ। ਜਾਣ ਦਿਓ, ਜਾਣ ਦਿਓ, ਕੋਈ ਨਹੀਂ, ਜਾਣ ਦਿਓ, ਜਾਣ ਦਿਓ। ਚਵਾ ਚੂ ਬਿਲਕੁਲ ਵਧੀਆ।
ਮੈਂ ਨਾ ਕਦੇ ਐਡੀ ਐਡੀ ਧਾਰ ਉਂਗਲ ਉਂਗਲ ਵਰਗੀ।
ਠੀਕ ਆ, ਠੀਕ ਆ। ਬੰਦ ਬੰਦ, ਆ ਜਾਓ। ਬਸ ਠੀਕ ਆ,
ਆ ਵੇਖ ਲਓ ਮੂੰਹ ਬਾਹਰ ਦਾ ਵਿਖਾ ਦੇ,
ਠੀਕ ਆ ਜੀ। ਚਲੋ ਬੰਨੋ।
ਪੂਰੀ ਵੱਡੀ ਕੱਦ ਕਾਠ ਵੀ ਹਾਂ, ਬਹੁਤ ਜ਼ਿਆਦਾ ਨਹੀਂ ਕੱਦ
ਹਾਂ, ਨਹੀਂ ਨਹੀਂ, ਕੱਦ ਘੱਟ ਨਹੀਂ ਕੋਈ ਦਿੱਕਤ, ਕੱਦ ਹੈ ਵੱਡੀ ਆ। ਆ ਜਾਓ, ਬੋਲੋ
ਆ ਪਿੱਛੋਂ।
ਬੋਲੋ ਜੀ, ਕਿਵੇਂ ਬੋਲੋ?
ਹਾਂਜੀ ਸੰਦੀਪ ਸਿੰਘ, ਮੁੱਲ ਤੇ ਕਰਨ ਨੂੰ ਹੁਣ ਅੱਜ ਕੱਲ੍ਹ ਦੇ ਜਿਹੜਾ ਸਮਾਂ ਚੱਲਣ ਡਿਆ, ਹੁਣ ਤੇ ਭਾਵੇਂ ਆਪਾਂ ਦੋ ਵੀ ਹੁਣ ਤੇ ਥੋੜਾ ਹੈ, ਤੇ ਬਿਲਕੁਲ 60 ਦੀ ਦੇ ਦਈਏ।
ਹਾਂਜੀ, ਜੈ ਜੀ।
ਵੇਖ ਲਓ ਤੁਸੀਂ ਅਨਾਰ ਸਾਂ, ਚਲੋ।
ਜਾਇਜ਼ ਤੁਸੀਂ ਦੱਸ ਦਿਓ ਜਿੰਨੇ ਦੀ ਹੁਣ ਫੜ, ਕਿਉਂਕਿ ਮਾਲ ਤੁਹਾਨੂੰ ਪਤਾ ਵੀ ਥੋੜਾ ਮੁੱਲ ਨਾ ਮਿਲ ਡਿਆ, ਹੁਣ ਮਾਲ ਮਹਿੰਗਾ ਵਾ ਉਧਰ ਵੀ ਬਹੁਤ ਜ਼ਿਆਦਾ।
ਵੀ ਦੱਸ ਦਿਓ ਫਿਰ, ਤੁਸੀਂ ਆਪ ਹੀ ਦੱਸੀ ਚਲੋ।
ਬਿਲਕੁਲ ਜਿਹੜੀ ਹਾਂ ਨਾ ਵਾਲੀ ਗੱਲ, ਡੇਢ ਦੀ ਝੋਟੀ ਦੇ ਦਾਂਗੇ।
ਡੇਢ ਤੋਂ ਘੱਟ ਨਹੀਂ?
ਨਾ, ਕੋਈ ਨਹੀਂ, ਕੋਈ ਮਾਣ ਤਾਣ ਹੀ ਹੋਊਗਾ ਕਿਸੇ ਦਾ।
ਮਾਨਤਨ ਕਿੰਨਾ ਕੁ?
ਹਾਂ, ਮਾਣ ਤਾਣ ਕੋਈ ਹੋ ਜੂ, ਕੋਈ ਛੋੜ ਛੜਾਈਆ ਹੋਣਾ ਕੋਈ।
ਬਸ।
ਬਸ, ਜ਼ਿਆਦਾ ਨਹੀਂ ਕੁਛ ਹੋਣਾ ਜੀ।
1.40 ਦੀ ਵੀ ਨਹੀਂ ਹੋਣੀ?
ਨਾ ਜੀ, ਬਿਲਕੁਲ ਨਹੀਂ।
1.45 ਵੀ ਨਹੀਂ?
ਨਾ।
ਬਾਬਾ ਦਾ 1500 ਵਾਲੇ ਕੰਮ ਹੀ ਆ।
ਕੋਈ 1500 ਛੋੜ ਛੜਾਈਆ ਹੋਣੀ, ਦੁੱਧ ਕੋਈ 16 ਕਿਲੋ, ਮੈਂ 15 ਨਾ 16 ਕਿਲੋ ਝੋਟੀ ਥੱਲੇ ਚੋ ਕੇ ਲੈ ਜੇ।
ਚਲੋ ਕੋਈ ਗੱਲ ਨਹੀਂ, ਆ ਜਾਓ, ਆ ਜਾਓ ਫਿਰ ਇੱਧਰ, ਇੱਧਰ ਆ ਜਾਓ।
ਹਾਂ,
ਲਓ ਜੀ, ਇਹ ਵੀ ਸੂਈ ਆ।
ਆਹ ਦੂਜਾ ਸੂਆ ਝੋਟੀ ਜੋ ਜੀ, ਇਹ ਵੀ ਸੂਈ ਸਵਾਈ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਹੁਣ ਜਿਹੜਾ 13 ਕਿਲੋ ਬਿਲਕੁਲ ਹਾਜ਼ਰ ਆ ਜੀ, 13 ਕਿਲੋ ਜੀ।
13 ਕਿਲੋ।
ਪੰਜ ਛੇ ਦਿਨ ਦੀ ਸੂਈ ਆ, ਕੱਟੀ ਮਗਰ ਆ, ਕੱਟੀ ਆ ਜੀ ਇਹਦੇ ਮਗਰ।
ਠੀਕ ਆ। ਬੱਚਾ ਮਗਰ? ਤੋਰੋ ਜੀ, ਇਹ ਵੀ ਤੋਰੋ।
ਹਾਂ,
ਲਓ ਜੀ, 13 ਕਿਲੋ ਤੋਂ ਤਿਆਰ ਆ ਤੇ ਵੱਡੀ ਝੋਟੀ ਆ ਤੇ ਨਾਲੇ 6 ਦਿਨ ਮੂੰਹੋਂ।
ਦੂਜਾ ਸੂਆ, 6 ਦੰਦ, 6 ਦੰਦ ਮੂੰਹੋਂ ਜੋ।
ਤੇ ਦੇਖੋ ਕੱਦ ਵੇਖੋ, ਝੋਟੀਆਂ ਬਰੋਬਰ ਕਰਦੀਆਂ ਸਾਰੀਆਂ। ਤੋਰੋ ਤੋਰੋ ਜੀ।
ਮੇਰੇ ਤੋਂ ਸਿਰ ਜਿੱਡੀ ਹੈ।
ਆਹ ਦੇਖੋ ਜੀ, ਝੋਟੀ ਵੀ ਬਈ ਤਬਾਹੀ ਵਾਲੀ ਝੋਟੀ ਆ। ਸਰਸੇ ਤੋਂ, ਸਰਸੇ ਝੋਟੀਆਂ ਆਈਆਂ ਐਤਕੀ ਸਰਸੇ ਤੋਂ।
ਕਿਤੇ ਕੋਲੋਂ ਲੱਗਾ ਕਿਤੇ ਝੋਟੀ ਨੂੰ। ਹਾਂ,
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਲਿਆਓ। ਵੇਖੋ ਫਿਰ ਕੱਟੀ ਮਗਰ ਹਨਾ?
ਆ ਮੂੰਹ ਆਵੋ ਕਰੇ। ਕੱਟੀ ਮਗਰ, 13 ਕਿਲੋ ਹੁਣ ਜਿਹੜਾ ਹੈ ਬਿਲਕੁਲ ਕੁੜੀ ਮਿਣਵਾ ਹੋਊਗਾ
ਠੀਕ ਆ। ਬੰਦ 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 ਬੰਦ, ਚੱਲਣ ਦੋ, ਉੱਥੇ ਲੈ ਚਲੋ।
ਫੁੱਲ ਕਰਦਾ ਲਿਆ ਬੰਨ।
ਤੇ ਝੋਟੀਆਂ ਵੱਡੀਆਂ ਬਾਈ ਜੀ ਫਿਰ।
ਹਾਂ, ਵੱਡੇ ਡੰਗਰ ਐ, ਨਹੀਂ ਵੀ ਉੱਥੋਂ ਲਈਆਂ।
ਠੀਕ ਆ, ਬੋਲੋ ਫਿਰ।
ਜੇ ਰਾਜਸਥਾਨੋਂ ਲੈਂਦੇ ਆ, ਰਾਜਸਥਾਨੋਂ ਦੱਸਦੇ ਆ।
ਨਹੀਂ ਨਹੀਂ, ਠੀਕ ਆ।
ਵੇਖੋ ਸੰਦੀਪ ਜੀ, ਹੁਣ ਮੁੱਲ ਤੇ ਅੱਜ ਕੱਲ੍ਹ ਹੁਣ ਤੇ ਦੋ ਹੀ ਸਾਰੇ ਕਰੀ ਜਾਂਦੇ ਆ, ਡੇਢ ਕਰ ਲਈਏ।
ਹਾਂਜੀ, ਤੁਸੀਂ ਕਰਨਾ ਵੀ ਜਿਹੜਾ ਸਾ ਮਰਜ਼ੀ ਕਰ ਲਓ ਹੁਣ ਮੈਂ।
ਤੇ ਜਿਹੜੀ ਹਾਂ ਨਾ ਵਾਲੀ ਗੱਲ ਆ, 35 ਦੀ ਝੋਟੀ ਦਵਾਂਗੇ।
ਹਾਂਜੀ, ਇੱਕ ਪੈਂਤੀ ਘੱਟ ਦੇਣੇ ਨਹੀਂ, ਛੋੜ ਹੀ ਹੋਣੀ 1000 ਹੋ ਜੇ 500 ਹੋ ਜੇ।
ਨਾ ਦੇਣੀ ਨਹੀਂ, ਬਿਲਕੁਲ ਨਹੀਂ ਕੋਈ, ਉਹ ਛੋੜ ਹੀ ਹੋਊਗੀ ਇਹਦੇ ਚੋਂ।
ਆ ਜਾਓ ਫਿਰ, ਇੱਧਰ ਆ ਜਾਓ। ਚਲੋ ਠੀਕ ਆ, ਇਹ ਛੋੜ ਵਾਲਾ ਕੰਮ ਹੀ ਹੈ ਜੀ, 1000 ਕਰ ਦੇਣ, 500 ਕਰ ਦੇਣ, ਉਹ ਇਹਨਾਂ ਦੀ ਮਰਜ਼ੀ।
ਆਹ ਛੋੜ ਵਾਲਾ।
ਤੇ ਬਾਈ
ਆਹ ਦੂਜਾ ਸੂਆ ਝੋਟੀ ਦਾ ਜੋ, ਇਹ ਝੋਟੀ ਦਾ ਅਗਲਾ ਥਣ ਇਹਦਾ ਸਾੜੂ ਖਾ ਗਿਆ।
ਹਾਂਜੀ, ਅੱਛਾ ਅਗਲਾ ਜੀ, ਅੱਛਾ ਤਿੰਨ ਥਣ, ਪਰਲਾ ਥਣ, ਅੱਛਾ ਅਗਲਾ ਥਣ, ਹਾਂ ਆਹ ਵਾਲਾ ਠੀਕ ਆ, ਮੈਨੂੰ ਡੇਢ ਆ, ਠੀਕ ਆ,
ਹਾਂ, ਤਿੰਨ ਥਣ ਆ ਹੁਣ ਇਹਦੇ। ਉਹ ਪਰਲਾ ਥਣ ਜਿਹੜਾ ਅਗਲਾ ਜੀ, ਅਗਲਾ ਅਗਲਾ ਥਣ ਪਰਲਾ ਇੱਧਰਲੇ ਬੰਨੇ ਵਾਲਾ। ਥੋੜੀਆਂ ਧਾਰਾਂ ਆਉਂਦੀਆਂ ਵਾ ਤੇ ਮਤਲਬ ਦੁੱਧ ਜਿਹੜਾ ਝੋਟੀ ਥੱਲੇ 12 ਕਿਲੋ ਐ, ਕੋਈ ਲੀਟਰ ਮਾਰ ਕੇ ਲੈ ਜੇ ਤਿੰਨਾਂ ਕਿੱਲਾਂ ਦਾ, 1.5 ਕਿਲੋ ਅਗਲੇ ਕੱਲੇ ਥਣ ਦਾ ਕੱਢੂਗੀ।
12 ਕਿਲੋ। ਅੱਛਾ ਜੀ, ਲਓ ਜੀ, ਇਹ ਵੀ ਦੇਖੋ ਜੀ,
ਹਾਂ, ਅਗਲਾ ਥਣ ਹੈ ਇਹਦਾ ਜੀ। ਦੂਜਾ ਸੂਆ ਇਹਦਾ ਜੋ ਝੋਟੀ ਦਾ।
ਤਿਲ ਝੋਟੀ ਲੈ ਕੇ ਜਾਏ ਜੇ, ਤਿਲ ਸਮਝ ਗਏ ਵੀ।
ਹਾਂ, ਮੈਂ ਤੇ ਚੌਂਚ ਲਿਆ ਮੇਰੇ ਕੋਲ ਆਣ ਕੇ ਸਾੜੂ ਖਾਦਾ ਥਣ ਝੋਟੀ, ਉੱਥੋਂ ਸਹੀ ਲਈ ਮੈਂ ਝੋਟੀ।
ਤੋਰੋ। ਹਾਂਜੀ ਹਾਂ, ਅੱਛਾ ਉੱਥੇ ਇੱਥੇ ਆ ਕੇ ਖਾਧਾ, ਨੁਕਸਾਨ ਹੀ ਹੋ ਗਿਆ ਨਾ ਜੀ ਫਿਰ।
ਮਾਂ ਮੇਰੇ ਕੋਲ ਸਾੜੂ ਖਾ ਗਿਆ ਥਣ। ਹਾਂ, ਨੁਕਸਾਨ ਵੇਖੋ, ਇਹ ਵਪਾਰ ਹੈ ਜੀ, ਪਤਾ ਲੱਗਦਾ।
ਇਹ ਨਹੀਂ ਨਹੀਂ, ਇਹਦਾ ਕੋਈ ਭੇਦ ਨਹੀਂ ਹੈ ਜੀ।
ਹਾਂਜੀ,
ਹਾਂ, ਇਹ ਪਤਾ ਹੀ ਕੋਈ ਨਹੀਂ ਕਿੱਧਰ ਨੂੰ ਹੋ ਪੈਣਾ ਜੀ ਕੰਮ।
ਹੁਣ 12 ਕਿਲੋ ਦੁੱਧ ਇਸ ਵੇਲੇ ਹਾਜ਼ਰ ਮੈਂ ਥੱਲੇ ਜਿਹੜਾ ਪੂਰਾ
ਬਸ ਠੀਕ ਆ, ਠੀਕ ਆ, ਆ ਜਾਓ ਜੀ, ਆ ਜਾਓ, ਆ ਜਾਓ। ਲਓ ਜੀ, ਦੇਖੋ ਕਰਾਂ ਦੀ ਆ ਤੇ ਜੱਤ ਵਾਲੀ ਝੋਟੀ ਨਾਲ, ਜੱਤ ਵਾਲੀ ਪੂਰੀ ਕੱਟੀ ਕੱਟੀ ਹੈ ਨਾ ਜੀ ਮਗਰ ਕੱਟਾ ਮਾ।
ਜੱਤ ਵਾਲੀ ਪੂਰੀ ਜੱਤ ਫੁੱਲ। ਇਹਦੇ ਮਗਰ ਕੱਟਾ ਹੈ ਜੀ।
ਤੋਰੋ ਤੋਰੋ, ਹੌਲੀ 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 ਤੋਰੋ, ਜਾਣ ਦਿਓ, ਜਾਣ ਦਿਓ, ਜਾਣ ਦਿਓ।
ਆਹ ਦੇਖੋ, ਆ ਪੰਜੇਬਾਂ ਜਿਹੀਆਂ ਪਾਈਆਂ ਉਹਦੇ ਪਰ ਕਰਦੀ ਆ।
ਤਿੰਨਾਂ ਥਣਾਂ ਦਾ 12 ਕਿਲੋ ਟਾਈਮ ਲੀਟਰ ਮਾਰ ਕੇ ਕੋਈ ਕੰਡੇ ਤੇ ਚੜ੍ਹ ਕੇ ਖੜੇ ਹੋਣ।
ਚਲੋ ਠੀਕ ਆ। ਹਾਂਜੀ, ਫਿਰ ਬੋਲੋ, ਬੋਲੋ ਭਾਜੀ ਫਿਰ।
ਸੰਦੀਪ ਜੀ, ਹੁਣ ਆਪਾਂ ਤੇ ਮੈਂਹ ਲਈ ਬਹੁਤ ਜ਼ਿਆਦਾ ਮਹਿੰਗੀ ਉੱਥੋਂ।
ਹਾਂਜੀ।
ਹੁਣ ਤੇ ਆਪਾਂ ਨੂੰ ਹੋਣਾ ਘਾਟਾ ਵਾਧਾ।
ਹਾਂਜੀ।
ਆਪਾਂ ਤੇ ਮੈਂਹ ਲੱਖੋਂ ਬਾਹਰ ਲਈ ਸੀ। ਹਾਂਜੀ। 85,000 ਦੀ ਅਗਲੇ ਥਣ ਦੀ, ਉਹ ਤਿਲ ਹੀ ਨਾ ਗਿਣ ਲੈ ਵੀ ਤਿੱਲੜ ਗਿਣੇ ਹੁਣ ਅਗਲੇ ਥਣ ਦੀ।
ਹੁਣ ਕਿੰਨੇ ਦੀ?
ਹੁਣ 85,000 ਦੀ, ਹਾਂ ਨਾ ਵਾਲੀ ਗੱਲ ਹੈ।
ਇਦੂੰ ਘੱਟ ਨਹੀਂ?
ਨਾ, ਕੁਛ ਨਹੀਂ।
ਕੋਈ 2-3 ਹਜ਼ਾਰ ਦਾ ਫਰਕ ਨਹੀਂ ਪੈਣਾ?
ਨਾ, ਕੋਈ ਨਹੀਂ, 500-700 ਦੀ ਕੋਈ ਛੋੜ ਛੜਾਈਆ ਹੋਊਗਾ।
ਬਸ ਠੀਕ ਆ।
12 ਕਿਲੋ ਦੁੱਧ ਕੰਡੇ ਤੇ ਚੜ੍ਹ ਕੇ ਕੋਈ ਲੈ ਜੇ ਝੋਟੀ।
ਚਲੋ ਠੀਕ ਆ ਭਾਜੀ, ਆ ਜਾਓ। ਇਹ ਵੀ ਸੂਈ ਆ?
ਆ ਵੀ ਝੋਟੀ ਸੂਈ ਜੋ, ਦੂਜਾ ਸੂਆ।
ਇਹ ਵੀ ਉਧਰੋਂ ਹੀ ਆਈ ਆ?
ਇਹ ਵੀ ਉੱਥੋਂ ਸਾਰਾ।
ਲਓ ਜੀ, ਸਾਰਾ ਮਾਲ ਹੀ ਉਧਰੋਂ ਆ।
ਉਧਰੋਂ ਜੀ।
ਦੁੱਧ ਕਿੰਨਾ?
ਇਹਦੇ ਥੱਲੇ ਝੋਟੀ ਦੇ 13 ਕਿਲੋ ਦੁੱਧ ਹੋਊਗਾ।
ਹਾਂਜੀ।
ਤੇ 12 ਕਿਲੋ ਕੰਡੇ ਤੇ ਚਾੜ੍ਹਵਾਂ ਕੋਈ ਲੈ ਜੇ ਹੁਣ। ਦੂਜਾ ਸੂਆ ਜੋ, ਛੇ ਦੰਦ ਮੂੰਹੋਂ ਜੋ ਇਹ।
ਇਹ ਵੀ ਤੋਰੋ।
ਹਾਂ।
ਲਓ ਜੀ, ਦੂਜਾ ਸੂਆ, ਛੇ ਦੰਦ ਮੂੰਹੋਂ। ਝੋਟੀ ਵੀ ਬੜੀ ਸੋਹਣੀ ਆ, ਕਾਲੀ ਸ਼ਾਹ, ਐ ਜੱਤ ਵਾਲੀ ਝੋਟੀ।
ਉਹਦਾ ਕੱਦ ਥੋੜਾ ਜ਼ਿਆਦਾ ਵੱਡਾ, ਇਹਦਾ ਕੱਦ ਥੋੜਾ ਜਿਹਾ ਮੀਡੀਅਮ।
ਹਾਂ, ਮੀਡੀਅਮ ਕੱਦ ਦੀ, ਬਾਹਲੀ ਵੱਡੀਆਂ ਝੋਟੀਆਂ ਨਹੀਂ ਆ। ਇੱਕ, ਦੋ, ਤਿੰਨ ਝੋਟੀਆਂ ਵੱਡੀਆਂ ਸਿਰੇ ਦੀਆਂ।
ਤਿੰਨ ਵੱਡੀਆਂ ਜੋ, ਹਾਂ। ਕੱਦ ਮੀਡੀਅਮ, ਪਰ ਦੁੱਧ 13 ਕਿਲੋ ਹੀ ਹੋਊਗਾ ਝੋਟੀ।
ਬਸ ਠੀਕ ਆ। ਹਾਂ, ਆਣ ਦੋ, ਆਣ ਦੋ ਜੀ, ਆਣ ਦੋ। ਲਿਆਓ ਕਰਾਂ ਦੀ। ਹਾਂ ਵੇਖੋ, ਕੱਟੀ ਆ ਮਗਰ ਨਾ?
ਹਾਂ, ਕੱਟੀ ਮਗਰ ਇਹਦੇ।
ਲਓ, ਕੱਟੀ ਆ, ਚਲੋ।
ਚੋਣ ਚਾਣ ਇੱਕ ਨੰਬਰ ਲੱਗਾ ਜੋ ਮੱਝ ਨੂੰ।
ਠੀਕ ਆ।
ਦੂਜਾ ਸੂਆ ਜੋ ਇਹਦਾ ਝੋਟੀ ਦਾ।
ਬੋਲੋ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਕਰਨ ਨੂੰ ਇਹਦਾ ਭਾਵੇਂ ਆਪਾਂ ਸਵਾ ਕਰ ਲੈਨੇ ਆ।
ਹਾਂਜੀ।
ਇੱਕ 10 ਦੀ, ਇੱਕ 5 ਦੀ ਹਾਂ ਤੇ ਨਾ ਹੀ ਹੋਣੀ ਇਹਦੀ ਜਿਹੜੀ ਝੋਟੀ।
ਇੱਕ 5 ਦੀ? ਹਾਂ। ਹਾਂ ਨਾ ਹੀ?
ਹਾਂ ਨਾ ਬਸ।
ਕੋਈ ਲੱਖ ਦੀ ਨਹੀਂ ਦੇਣੀ ਆਪਾਂ।
ਮੈਂ ਨਾ ਕੁਛ ਨਹੀਂ ਉਹਦੇ ਚ ਹੋਣਾ, ਇੱਕ 5 ਦੀ ਹਾਂ ਨਾ ਹੀ ਹੋਊਗੀ। ਥੱਲਿਓਂ ਝੋਟੀ ਵੇਖ ਕਰੀ ਤੂੰ। 13 ਕਿਲੋ ਦੁੱਧ ਆਇਆ ਜਿਹੜਾ।
ਕਰੋ ਮਾਣ ਤਾਣ।
ਮੈਂ ਤੇ ਤੁਹਾਨੂੰ 12 ਦੱਸ ਕੇ ਦੇਣਾ।
ਕਰ ਦੋ ਹੋਰ ਥੋੜਾ ਬਹੁਤਾ।
ਨਹੀਂ, ਹੋਰ ਹੁਣ ਤੁਸੀਂ ਸਿਆਣੇ ਜੇ, ਬਿਲਕੁਲ ਜਾਇਜ਼ ਆ।
ਨਹੀਂ, ਨਹੀਂ।
ਕੋਈ ਮਾਣ ਤਾਣ ਹੋ ਜਾਊਗਾ ਇਹਦਾ।
ਹਾਈ ਕਰੀ ਜਾਂਦੇ ਰੇਟ ਤੁਸੀਂ।
ਨਹੀਂ, ਹਾਈ ਨਹੀਂ ਕਿ ਹੁਣ ਗਾੜੀ ਪਿੱਛੇ ਬੜਾ ਹਾਈ ਹੋ ਗਿਆ ਜੋ ਕੰਮ।
ਲੰਮਾ ਟਾਈਮ ਕੰਮ ਕਰਨਾ ਆਪਾਂ।
ਹਾਂ?
ਲੰਮਾ ਟਾਈਮ ਕੰਮ ਆ।
ਕੰਮ ਤੇ ਲੰਮਾ ਟਾਈਮ ਬਾਈ ਕਰਨਾ, ਗੱਲ ਤੇ ਨਹੀਂ ਆ ਵੀ ਹੁਣ ਪਿੱਛੇ ਵੀ ਹੱਥ ਨਹੀਂ ਰੱਖਣ ਦਿੰਦੇ, ਕਰੀਏ।
ਇੰਨਾ ਵੀ ਨਹੀਂ ਹੱਥ ਰੱਖੇ ਨੇ ਬਾਹਲਾ। ਹਾਂ। ਜਾਇਜ਼ ਰੱਖੋ ਕਿ ਨਹੀਂ, ਜਿਹੜਾ ਚੱਲੀ ਜਾਵੇ ਕੰਮ ਆਪਣਾ।
ਮੈਂ ਨਾ ਵੀ ਤੁਸੀਂ ਜੇ ਹੋਰ ਕੋਈ 1000 2000 ਦਾ ਮਾਣ ਤਾਣ ਹੋ ਜਾਊਗਾ ਬਸ।
ਚਲੋ, ਆ ਜਾਓ, ਕੋਈ ਨਹੀਂ, ਆ ਜਾਓ।
ਆ ਵੀ ਝੋਟੀ ਦੂਜਾ ਸੂਆ, 5 ਦਿਨ ਦੀ ਸੂਈ ਜੋ।
ਹਾਂਜੀ।
ਇਹਦੇ ਥੱਲੇ ਹੁਣ 10 ਕਿਲੋ ਦੁੱਧ ਜੋ।
ਅੱਛਾ।
ਹਾਂਜੀ। ਤੇ ਅੱਜ 5 ਦਿਨਾਂ ਦੀ ਸੂਈ ਜੋ। ਤੇ ਗਾੜੀ ਤੁਸੀਂ ਵੇਖ ਲਓ, ਮੁੱਲ ਖੋਲ ਕੇ ਵਿਖਾ ਮੈਨੂੰ ਝੋਟੀ।
ਬੱਚਾ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ ਜੀ।
ਇਹ ਵੀ ਤੋਰੋ ਵੀਰ ਜੀ।
ਇਹਦੇ ਚੋਣ ਚਾਣ ਇੱਕ ਨੰਬਰ, ਬਹੁਤ ਜ਼ਿਆਦਾ, ਥੱਲੇ ਤੇ ਕੱਚੀ ਸੂਈ ਹੈ ਤਿੰਨਾਂ ਚੌਂ ਦਿਨਾਂ ਦੀ।
ਲਓ ਜੀ, ਦੇਖੋ।
ਇੱਕ ਸਿੰਗ ਚ ਮਾੜਾ ਜਿਹਾ ਫੜ ਜੋ ਵੇਖ ਲਿਓ ਤੁਸੀਂ।
ਆਹ ਦੇਖੋ, ਨਰੋਈ ਝੋਟੀ ਹੈ ਨਾਲੇ, ਤੇ ਚੈੱਕ ਕਰ ਲਓ ਮੇਰੇ ਵੀਰ, ਆਹ ਦੇਖੋ, ਆਹ ਦੇਖੋ।
ਪੂਰਾ ਥੱਲਾ ਥੁੱਲੇ ਦੀ ਫੁੱਲ, ਚੋਣ ਇੱਕ ਨੰਬਰ, ਵਧੀਆ ਝੋਟੀ।
ਆ ਜਾਓ, ਆ ਜਾਓ, ਆ ਜਾਓ।
ਦੂਜਾ ਸੂਆ ਜੋ।
ਦੂਜਾ ਸੂਆ ਨਾ?
ਛੇ ਦੰਦ ਮੂੰਹੋਂ ਜੋ ਇਹ ਵੀ।
ਬਸ ਠੀਕ ਆ, ਤੋਰ, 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 ਤੋਰ। ਲਓ ਜੀ, ਇਹ ਵੀ ਦੇਖੋ, ਆ ਚੈੱਕ ਕਰੋ। ਚਲੋ, ਬੋਲੋ ਬਾਈ ਜੀ ਫਿਰ।
ਮੁੱਲ ਕਰ ਲਓ ਇਹਦਾ, 1.10 ਕਰ ਲੈਂਦੇ ਆ।
ਹਾਂਜੀ।
ਲੱਖ ਕਰ ਲੈਂਦੇ ਆ।
ਹਾਂਜੀ।
95 ਦੀ ਦੇ ਦਾਂਗੇ।
95,000 ਦੀ।
ਹਾਂਜੀ, ਕੋਈ ਛੋਟ ਛੱਪਾ ਹੋਰ ਹੋ ਜਾਊਗਾ ਵਿੱਚ।
ਬਸ ਚਲੋ, ਛੋਟ ਹੀ ਹੋਣੀ ਆ।
ਹਾਂ, ਛੋਟ ਹੋ ਜਾਊਗੀ।
ਬਸ ਠੀਕ ਆ।
ਹੋਰ 2000 ਛੱਡ ਦਾਂਗੇ, 93,000 ਦੀ ਝੋਟੀ ਦੇ ਦਾਂਗੇ।
ਚਲੋ ਠੀਕ ਆ। ਲਾਸਟ ਪੀਸ 90 ਹੀ ਜਾਣ ਦੋ।
ਨਹੀਂ, 90 ਨਹੀਂ ਬਿਲਕੁਲ।
ਜਾਣ ਦੋ। ਨਹੀਂ, ਪਾਸ ਤੇ ਵੀ ਦੇਣੀ ਆ।
ਨਹੀਂ, ਜਾਇਜ਼ ਨਹੀਂ।
ਜਾਣ ਦੋ, ਕੋਈ ਨਹੀਂ।
ਚੱਲ 92 ਦੀ ਜਾਣ ਦੋ।
ਜਾਣ ਦੋ 90 ਦੀ। ਚਲੋ ਠੀਕ ਆ। ਆਹ ਬੱਚੇ ਨੇ ਜੀ ਇਹਨਾਂ ਦੇ। ਆਹ ਦੇਖੋ ਮੇਰਾ ਵੀਰ, ਆਹ ਦੇਖੋ।
ਪਰ ਝੋਟੀਆਂ ਦੋਵੇਂ ਇੱਕ ਇਕੱਠੀਆਂ ਕੱਢ ਕੇ ਵਿਖਾ ਦਈਏ ਮਾੜੀਆਂ।
ਕੱਢ ਲਓ, ਕੱਢ ਲਓ, ਕੱਢ ਲਓ। ਤੇ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਪਾਸ ਕਰਕੇ, ਠੀਕ ਹੈ ਨਾ ਜੀ?
ਤਸੱਲੀ ਕਰੋ।
ਹਾਂ, ਬਿਲਕੁਲ ਜੀ, ਮੈਨੂੰ 10 ਮਿੰਟ ਹੋਏ ਅਜੇ ਆਇਆਂ ਨੂੰ, ਚੁਆਈ ਤੁਸੀਂ ਕਰਨੀ ਹੈ, ਪਾਸ ਤੁਸੀਂ ਕਰਨੀ, ਮੈਂ ਨਹੀਂ ਕਰਨੀ। ਲੈ ਤੋਰੋ ਪਰਾਂ ਦੀ।
ਆਹ ਦੋਵੇਂ ਝੋਟੀਆਂ।
ਹਾਂ, ਤੁਹਾਡਾ ਹੱਕ ਬਣਦਾ ਚੁਆਈ ਕਰਨ ਦਾ ਜੀ।
ਕੁੜੀਆਂ ਕਿਤੇ ਲੱਭਦੇ ਆ।
ਆਹ ਦੇਖੋ।
ਹੀਰੇ ਆ ਕੁੜੀਆਂ, 20-20 ਕਿਲੋ ਵਾਲੀਆਂ ਮੱਝਾਂ।
ਠੀਕ ਆ।
14 ਕਿਲੋ ਆਇਆ ਕੱਟੀ ਥੱਲੇ ਦੁੱਧ ਆ, 16 ਕਿਲੋ ਦੁੱਧ ਉਹਦੇ ਥੱਲੇ ਆ।
ਆ ਜਾਓ, ਆ ਜਾਓ, ਧਿਆਨ ਨਾਲ, ਧਿਆਨ ਨਾਲ। ਚਲੋ। ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਚਲੋ ਠੀਕ ਆ। ਹਾਂ, ਬਿਲਕੁਲ ਜੀ, ਬਿਲਕੁਲ। ਆ ਜਾਓ ਫਿਰ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਜਾਓ। ਚਲੋ। ਹਾਂ, ਬਿਲਕੁਲ ਜੀ।
10 ਦਿਨਾਂ ਦੀ ਸੂਈ, ਕੋਈ 12 ਦਿਨਾਂ ਦੀ, ਕੋਈ 5 ਦਿਨਾਂ ਦੀ।
ਠੀਕ ਆ।
ਇੱਕ ਤਾਂ ਉਹਦਾ ਬੱਚਾ ਅਗਾੜੀ ਜੋ, ਚਾਰ ਬੱਚੇ ਆਹ ਬੱਚੇ ਜੋ।
ਚਲੋ।
ਪੰਜ ਮੱਝਾਂ ਜੋ ਜੀ ਆਪਣੇ ਕੋਲ।
ਠੀਕ ਆ। ਬੋਲੋ ਜੀ ਫਿਰ ਬਾਈ ਜੀ ਨੰਬਰ ਆਪਣਾ ਤੇ ਐਡਰੈਸ ਬੋਲੋ ਆਪਣਾ।
ਬਾਈ ਜੀ, ਨੰਬਰ ਆਪਣਾ 81463।
ਹਾਂਜੀ।
36725।
ਠੀਕ ਆ।
ਹਾਂਜੀ, ਆਪਣੀ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਪਿੰਡ ਦੁਲਚੀਪੁਰ।
ਨਾਮ ਤੁਹਾਡਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਠੀਕ ਆ।
ਹਾਂਜੀ, ਸਿੰਧੂ ਕਰਕੇ ਕਹਿੰਦੇ ਆ ਜ਼ਿਆਦਾ।
ਚਲੋ ਠੀਕ ਹੈ ਬਾਈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।